ਹਾਂਜੀ ਸਰ, ਜਿਹੜੇ ਪੀਜੀ ਚੈੱਕ ਕਰ ਰਹੇ ਹੋ, ਇਹਦੇ ਵਿੱਚ ਕਿੰਨੀਆਂ ਟੀਮਾਂ ਤੈਨਾਤ ਕੀਤੀ ਗਈਆਂ, ਕਦੋਂ ਤੋਂ ਸ਼ੁਰੂ ਕੀਤਾ ਗਿਆ ਕੰਮ ਸਰ, ਤੇ ਕੀ ਕੁਝ ਬਰਾਮਦਗੀ ਹੋਈ ਸਰ, ਕੋਈ ਸ਼ੱਕੀ ਵਿਅਕਤੀ ਫੜਿਆ ਗਿਆ ਸਰ?
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜਿਹਦੇ ਜਿਹੜਾ ਸਖਤ ਨਿਸ਼ਾ ਨਿਰਦੇਸ਼ ਹੈ, ਜਿਹੜਾ ਸਮੇਂ-ਸਮੇਂ ਸਿਰ ਜਿਹੜੇ ਹੈਗੇ ਆ ਵੱਖ-ਵੱਖ ਜਿਹੜੇ ਟੈਨੈਂਟ ਵੈਰੀਫਿਕੇਸ਼ਨ ਹੈ ਤੇ ਪੀਜੀ ਦੀ ਚੈਕਿੰਗ ਕੀਤੀ ਜਾਵੇ, ਜਿਸ ਤਹਿਤ ਹੀ ਜਿਹੜਾ ਅੱਜ ਸਾਡੇ ਵੱਲੋਂ ਜਿਹੜੀਆਂ ਤਿੰਨ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ ਸਵੇਰ ਦੀਆਂ, ਤੇ ਜਿਹੜੇ ਵੱਖ-ਵੱਖ ਜਿਹੜੇ ਵੀ ਪੀਜੀ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵੀ ਇਹ ਪੀਜੀ ਰਜਿਸਟਰਡ ਹੈਗੇ ਆ ਕਿ ਨਹੀਂ ਹੈਗੇ, ਤੇ ਜਿਹੜੇ ਇਹਨਾਂ ਦੇ ਓਨਰ ਹੈ, ਜਿਨ੍ਹਾਂ ਵੱਲੋਂ ਪੀਜੀ ਚਲਾਇਆ ਜਾ ਰਿਹਾ, ਉਹਨਾਂ ਵੱਲੋਂ ਜਿਹੜੇ ਬੱਚੇ ਉੱਥੇ ਰਹਿ ਰਹੇ ਹੈਗੇ ਆ, ਕੋਈ ਵੀ ਟੈਨੈਂਟ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਕਰਵਾਈ ਹੈ ਕਿ ਨਹੀਂ ਕਰਵਾਈ। ਉਸ ਤਹਿਤ ਜਿਹੜਾ ਹੈਗਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ, ਉਹਨਾਂ ਵੱਲੋਂ ਹੁਕਮ ਵੀ ਜਾਰੀ ਕੀਤੇ ਗਏ ਹੈ, ਕੋਈ ਵੀ ਜਿਹੜਾ ਹੈਗਾ ਟੈਨੈਂਟ ਹੈਗਾ ਜਾਂ ਪੀਜੀ ਦਾ ਜਿਹੜਾ ਕੰਮ ਕਰਦਾ, ਉਹਦੇ ਲਈ ਵੈਰੀਫਿਕੇਸ਼ਨ ਤੇ ਉਹਦੀ ਰਜਿਸਟ੍ਰੇਸ਼ਨ ਜ਼ਰੂਰੀ ਹੈਗੀ ਹੈ। ਜੇ ਕੋਈ ਇਹਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ?
ਇਸ ਵਿੱਚ ਜਿਹੜੇ ਕਰੀਬ ਤੀਹ ਮੁਲਾਜ਼ਮ ਤੇ ਸਾਡੇ ਵੱਲੋਂ ਜਿਹੜੀਆਂ ਤਿੰਨ ਟੀਮਾਂ ਦੇ ਵਿੱਚ ਉਹ ਵੱਖ-ਵੱਖ ਜਿਹੜਾ ਕੰਮ ਕਰ ਰਹੇ।
ਕਿਹੜੇ ਕਿਹੜੇ ਏਰੀਏ 'ਚ?
ਇਹ ਜੀਤ ਰੋਡ ਤੇ ਮੇਨ ਜਿਹੜਾ ਜੀਤ ਰੋਡ ਆ, ਉਹ ਤੇ ਵੱਖ-ਵੱਖ ਜਿਹੜੇ ਪੀਜੀ ਬਣੇ ਹੋਏ ਆ, ਉਹ ਸਾਰਿਆਂ ਦੀ ਤਕਰੀਬਨ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।